ਅੱਜ Budhlada ਵਿਖੇ ਸ਼ਹੀਦ ਕੈਪਟਨ ਕੇ ਕੇ ਗੋੜ ਦਾ ਸ਼ਹੀਦੀ ਦਿਹਾੜਾ ਸ਼ਰਧਾ ਅਤੇ ਸਤਿਕਾਰ ਨਾਲ ਮਨਾਇਆ ਗਿਆ। ਸਮਾਰੋਹ ਵਿੱਚ ਸਾਬਕਾ ਸੈਨਿਕਾਂ ਨੇ ਹਾਜ਼ਰੀ ਭਰੀ ਅਤੇ ਨਾਲ ਹੀ ਨੇਕੀ ਫਾਊਂਡੇਸ਼ਨ ਵੱਲੋਂ ਵੀ ਖਾਸ ਸ਼ਮੂਲੀਅਤ ਕੀਤੀ ਗਈ। ਪਰ ਅਫਸੋਸ ਦੀ ਗੱਲ ਇਹ ਰਹੀ ਕਿ ਇਸ ਸ਼ਹੀਦੀ ਸਮਾਰੋਹ ਦੌਰਾਨ ਨਾ ਤਾਂ ਕੋਈ ਸਰਕਾਰੀ ਨੁਮਾਇੰਦਾ ਅਤੇ ਨਾ ਹੀ ਸਿਵਲ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਮੌਜੂਦ ਸੀ। ਅੱਜ ਇਸ ਸ਼ਹੀਦੀ ਸਮਾਰੋਹ ਵਿੱਚ ਸਾਬਕਾ ਸੈਨਿਕਾਂ ਵੱਲੋਂ ਸ਼ਹੀਦ ਦੀ ਪ੍ਰਤਿਮਾ ਅੱਗੇ ਫੁੱਲ ਮੁਕਟ ਰੱਖੇ ਅਤੇ ਦਿਲੀ ਸ਼ਰਧਾਂਜਲੀ ਭੇਟ ਕੀਤੀ। ਅੱਜ ਇਸ ਸ਼ਹੀਦੀ ਸਮਾਰੋਹ ਵਿੱਚ ਸ਼ਹੀਦ ਦੇ ਨਾਮ ਤੇ ਬਣੇ ਪਾਰਕ ਨੂੰ, ਜੋ ਅੱਜ ਕੱਲ੍ਹ ਇੱਕ ਕਬਾੜ ਦਾ ਡੰਪ ਬਣ ਚੁੱਕਾ ਹੈ, ਨੂੰ ਸਾਬਕਾ ਸੈਨਿਕਾਂ ਵੱਲੋਂ ਨੇਕੀ ਫਾਊਂਡੇਸ਼ਨ ਦੇ ਹਵਾਲੇ ਕਰਨ ਦੀ ਮੰਗ ਉੱਠੀ, ਤਾਂ ਕਿ ਇਸ ਪਾਰਕ ਨੂੰ ਸੁੰਦਰ ਅਤੇ ਅਤੇ ਖੂਬਸੂਰਤ ਬਣਾਇਆ ਜਾ ਸਕੇ। ਨੇਕੀ ਫਾਊਂਡੇਸ਼ਨ ਵੱਲੋਂ ਕਿਹਾ ਗਿਆ ਕਿ ਸ਼ਹੀਦਾਂ ਨੂੰ ਯਾਦ ਕਰਨਾ ਸਾਡੀ ਡਿਊਟੀ ਹੈ, ਪਰ ਦੁੱਖ ਦੀ ਗੱਲ ਹੈ ਕਿ ਸਰਕਾਰ ਪਾਸੋਂ ਕੋਈ ਨਹੀਂ ਆਇਆ। ਉਹਨਾਂ ਕਿਹਾ ਕਿ ਸ਼ਹੀਦਾਂ ਦੇ ਪਰਿਵਾਰ ਨਾਲ ਇਹ ਵਰਤਾਵਾ ਠੀਕ ਨਹੀਂ ਹੈ। ਸ਼ਹੀਦ ਦੇ ਪਰਿਵਾਰ ਨੇ ਕਿਹਾ ਕਿ ਸ਼ਹੀਦਾਂ ਦੀਆਂ ਯਾਦਾਂ ਨੂੰ ਸਿਰਫ ਸਮਾਰੋਹ ਨਾਲ ਹੀ ਨਹੀਂ, ਸਗੋਂ ਚੰਗੀ ਸੰਭਾਲ ਨਾਲ ਜਿੰਦਾ ਰੱਖਿਆ ਜਾਣਾ ਚਾਹੀਦਾ ਹੈ।
ਕਿਉਂਕਿ ਜਿਹੜਾ ਵੀ ਫੌਜ ਦੇ ਵਿੱਚ ਭਰਤੀ ਹੋ ਜਾਂਦਾ ਹੈ, ਦੇਸ਼ ਦੀ ਰਾਖੀ ਕਰਦਾ ਹੈ, ਉਹ ਆਪਣੇ ਆਪ ਨੂੰ ਨਿਛਾਵਰ ਕਰ ਦਿੰਦਾ ਹੈ। ਮੈਂ ਸਾਡੇ ਪ੍ਰਧਾਨ
ਜੈ ਹਿੰਦ, ਸਤਿ ਸ੍ਰੀ ਅਕਾਲ। ਮੈਂ ਸੂਬੇਦਾਰ ਮੇਜਰ ਯਾਦਵਿੰਦਰ ਸਿੰਘ, ਟ੍ਰੇਨਿੰਗ ਅਫਸਰ, ਸੀ ਫਾਈਟ ਕੈਂਪ ਨਾਭਾ। ਅੱਜ ਅਸੀਂ ਇੱਥੇ Budhlada ਕੈਪਟਨ ਕੇ ਕੇ ਗੌੜ ਦੀ ਪ੍ਰਤਿਮਾ ਦੇ ਅੱਗੇ ਕਿਸ ਵਾਸਤੇ ਇਕੱਠੇ ਹੋਏ ਹਾਂ? ਅੱਜ ਦਾ ਦਿਨ ਚਾਰ ਦਸੰਬਰ ਉੱਨੀ ਸੌ ਇਕਹੱਤਰ, ਜਦੋਂ ਸ਼ਹੀਦ ਕੈਪਟਨ ਕੇ ਕੇ ਗੌੜ ਨੇ ਸ਼ਹਾਦਤ ਦਾ ਜਾਮ ਪੀਤਾ ਸੀਗਾ, ਉਹਨਾਂ ਦੀ ਇਸ ਮਹਾਨ ਦਿਨ ਨੂੰ ਯਾਦ ਕਰਦਿਆਂ ਨੇਕੀ ਫਾਊਂਡੇਸ਼ਨ, ਇਲਾਕੇ ਦੀਆਂ ਨਾਮਵਰ ਸੰਸਥਾ ਅਤੇ ਇਲਾਕੇ ਦੇ ਸਾਬਕਾ ਸੈਨਿਕ ਇਸ ਦਿਨ ਨੂੰ ਸਜਦਾ ਕਰਨ ਲਈ ਇੱਥੇ ਪਹੁੰਚਦੇ ਹਨ। ਅੱਜ ਵੀ ਇਸ ਮਹਾਨ ਸ਼ਹੀਦ ਦੇ ਦਿਹਾੜੇ ਨੂੰ ਮਨਾਉਣ ਲਈ ਗੌੜ ਪਰਿਵਾਰ, ਇਲਾਕੇ ਦੇ ਸ਼ਹੀਦ ਪਰਿਵਾਰ, ਸਾਬਕਾ ਸੈਨਿਕ ਅਤੇ ਅਤੇ ਨੇਕੀ ਫਾਊਂਡੇਸ਼ਨ ਨੇ ਇਹ ਉਪਰਾਲਾ ਕੀਤਾ ਹੈ। ਅਸੀਂ ਇਸ ਦਿਨ ਨੂੰ ਇਹਨਾਂ ਦੇ ਪਰਿਵਾਰ ਨੂੰ ਸਲੂਟ ਕਰਦੇ ਹਾਂ ਅਤੇ ਕੈਪਟਨ ਕੇ ਕੇ ਗੌੜ ਨੂੰ ਸ਼ਰਧਾਂਜਲੀ ਅਰਪਣ ਕਰਦੇ ਹਾਂ। ਸ਼ਹੀਦ ਕੈਪਟਨ ਕੇ ਕੇ ਗੌੜ ਅਮਰ ਰਹੇ! ਸ਼ਹੀਦ ਕੈਪਟਨ ਕੇ ਕੇ ਗੌੜ ਅਮਰ ਰਹੇ! ਸ਼ਹੀਦ
ਤੋਂ ਪਹਿਲਾਂ ਤਾਂ ਭਾਰਤ ਮਾਤਾ ਕੀ ਜੈ, ਕੈਪਟਨ ਕੇ ਕੇ ਗੌੜ ਜੀ ਅਮਰ ਰਹੇ, ਅਮਰ ਰਹੇ। ਅੱਜ ਅਸੀਂ ਇੱਕ ਵਿਸ਼ੇਸ਼ ਅਤੇ ਮਾਣ ਵਾਲੇ ਮੌਕੇ ਲਈ ਇਕੱਠੇ ਹੋਏ ਹਾਂ। ਉੱਨੀ ਸੌ ਇਕਹੱਤਰ ਦੀ ਇਤਿਹਾਸਕ ਜੰਗ ਦੇ ਵਿੱਚ ਆਪਣੇ ਦੇਸ਼ ਲਈ ਪ੍ਰਾਣ ਨਿਛਾਵਰ ਕਰਨ ਵਾਲੇ ਕੈਪਟਨ ਕੇ ਕੇ ਗੌੜ ਜੀ ਨੂੰ ਸ਼ਰਧਾਂਜਲੀ ਅਰਪਿਤ ਕਰਨ ਲਈ ਅੱਜ ਅਸੀਂ ਇਸ ਮੌਕੇ ਇਕੱਠੇ ਹੋਏ ਹਾਂ। ਕੌਮਾਂ ਨੂੰ ਜਿਉਂਦਾ ਰੱਖਣ ਵਾਲੇ ਉਹ ਮਹਾਨ ਸ਼ਖਸ ਹੁੰਦੇ ਹਨ ਜੋ ਆਪਣੇ ਦੇਸ਼ ਲਈ ਆਪਣੀ ਜ਼ਿੰਦਗੀ ਹੀ ਨਹੀਂ, ਆਪਣਾ ਸਭ ਕੁਝ ਸਮਰਪਿਤ ਕਰ ਦਿੰਦੇ ਹਨ। ਔਰ ਕੈਪਟਨ ਕੇ ਕੇ ਗੌੜ ਜੀ ਉਹਨਾਂ ਸੂਰਮਿਆਂ ਵਿੱਚੋਂ ਇੱਕ ਸਨ ਜਿਨ੍ਹਾਂ ਨੇ ਉੱਨੀ ਸੌ ਇਕਹੱਤਰ ਦੀ ਜੰਗ ਦੇ ਮੈਦਾਨ ਵਿੱਚ ਡਟ ਕੇ ਮੁਕਾਬਲਾ ਕੀਤਾ ਅਤੇ ਆਪਣੇ ਇੱਕ ਬਹਾਦਰੀ ਲਈ ਇੱਕ ਨਵੀਂ ਮਿਸਾਲ ਕਾਇਮ ਕੀਤੀ। ਅੱਜ ਹੀ ਨੇਕੀ ਫਾਊਂਡੇਸ਼ਨ ਉਹਨਾਂ ਦੇ ਚਰਨਾਂ ਵਿੱਚ ਨਮਨ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੀ ਹੈ ਅਤੇ ਉਹਨਾਂ ਦੀ ਸ਼ਹਾਦਤ ਸਾਡੇ ਲਈ ਇੱਕ ਮਿਸਾਲ ਹੈ, ਜੋ ਅੱਜ ਦੇ ਨੌਜਵਾਨਾਂ ਲਈ ਇੱਕ ਮਿਸਾਲ ਹੈ ਕਿ ਇਸ ਤਰ੍ਹਾਂ ਉਹਨਾਂ ਨੇ ਇੱਕ ਬੁਢਲਾਡੇ ਦੇ ਵਿੱਚੋਂ ਉੱਠ ਕੇ ਔਰ ਇੰਨੇ ਉਹਨਾਂ ਦੇ ਅੰਦਰ ਪੂਰੀ ਭਾਵਨਾ ਸੀ ਕਿ ਉਹਨਾਂ ਨੇ ਫੌਜ ਦੇ ਵਿੱਚ ਜਾਣ ਦਾ ਪੱਕਾ ਮਨ ਪਹਿਲਾਂ ਹੀ ਬਣਾ ਲਿਆ ਸੀ, ਕਿਉਂਕਿ ਅੰਦਰ ਉਹਨਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਦਾ ਜਨੂਨ ਬਹੁਤ ਕੁੱਟ-ਕੁੱਟ ਕੇ ਭਰਿਆ ਸੀ ਤੇ ਉਹਨਾਂ ਨੇ ਉਹ ਕਰ ਵੀ ਵਿਖਾਇਆ। ਅਤੇ ਅੱਜ ਨੇਕੀ ਫਾਊਂਡੇਸ਼ਨ ਉਹਨਾਂ ਦੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਕੇ ਆਪਣੇ ਆਪ ਨੂੰ ਇੱਕ ਮਾਣ ਭਰਿਆ ਮਹਿਸੂਸ ਕਰਦੀ ਹੈ। ਉਹ ਸਾਡੇ ਬੁਢਲਾਡੇ ਦਾ ਮਾਣ, ਸਾਡੀ ਸ਼ਾਨ, ਸਾਡੀ ਆਨ ਸਨ। ਤੇ ਅੱਜ ਮੈਂ ਇਹ ਵੀ ਸਭ ਨੂੰ ਕਹਿਣਾ ਚਾਹੂੰਗਾ ਕਿ ਭਾਈ ਉਹਨਾਂ ਨੂੰ ਦੇਖੋ, ਉਹਨਾਂ ਨੇ ਕਿਸ ਤਰ੍ਹਾਂ ਕੁਰਬਾਨੀ ਕੀਤੀ ਅਤੇ ਦੇਸ਼ ਭਗਤੀ ਦਾ ਪਿਆਰ ਉਹਨਾਂ ਦਾ, ਉਹਨਾਂ ਦੇ ਕਰਕੇ ਹੀ ਅੱਜ ਅਸੀਂ ਆਜ਼ਾਦ ਮਹਿਸੂਸ ਕਰ ਰਹੇ ਹਾਂ ਆਪਣੇ ਆਪ ਨੂੰ ਔਰ ਇਸ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ।
ਸਾਨੂੰ ਮਾਣ ਹੈ ਜੀ ਇਸ ਤੇ, ਸਾਡੇ ਬ੍ਰਦਰ ਤੇ ਮਾਣ ਹੋ ਰਿਹਾ ਹੈ। ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਸਹਿਯੋਗ ਕਰ ਰਹੇ ਨੇ, ਇਹਦੀ ਬਰਸੀ ਤੇ ਆਏ ਨੇ ਜੀ ਲੋਕ, ਮਾਤਾ ਜੀ ਆਏ ਨੇ, ਧੰਨਵਾਦ ਕਰਦੇ ਹਾਂ।
ਕੀ ਕਹੋਗੇ, ਆਪਾਂ ਸ਼ਹੀਦੀ ਦਿਹਾੜਾ ਹਰ ਸਾਲ ਆਇਆ, ਲੇਕਿਨ ਇਸ ਵਾਰ ਕੋਈ ਨਾ ਤਾਂ ਸਰਕਾਰੀ ਅਧਿਕਾਰੀ ਕੋਈ, ਨਾ ਹੀ ਕੋਈ ਪ੍ਰਸ਼ਾ- ਸਿਵਲ ਪ੍ਰਸ਼ਾਸਨ ਦਾ ਕੋਈ ਨਜ਼ਰ ਆ ਰਿਹਾ।
ਸਰਕਾਰੀ ਸਰਕਾਰੀ ਅਧਿਕਾਰੀ ਦਾ ਜੀ ਕਦੇ ਵੀ ਨਹੀਂ ਆਇਆ। ਇਹ ਜਿਹੜੀ ਸੰਸਥਾ ਨੇਕੀ ਫਾਊਂਡੇਸ਼ਨ ਹੈ ਜੀ, ਇਹੀ ਇਸ ਨੂੰ ਮਨਾਉਂਦੀ ਹੈ। ਸਰਕਾਰੀ ਤੌਰ ਤੇ ਇਹਨੂੰ ਕਦੇ ਮਨਾਇਆ ਹੀ ਨਹੀਂ ਗਿਆ। ਅਸੀਂ ਜਦੋਂ ਨਗਰ ਕੌਂਸਲ 'ਚ ਬੇਨਤੀ ਕਰਦੇ ਹਾਂ ਜਾ ਕੇ ਵੀ ਮਨਾਇਆ ਜਾਵੇ, ਸਾਡੇ ਕੋਲ ਪੈਸੇ ਨਹੀਂ ਜੀ, ਐਂ ਕਹਿੰਦੇ ਆ। ਆ ਹੁਣ ਇਹਦੀ ਰਿਪੇਅਰ ਦਾ ਕੰਮ ਚੱਲ ਰਿਹਾ ਜੀ। ਇਹ ਜਿਹੜਾ ਪੰਜ ਦਸ ਹਜ਼ਾਰ ਰੁਪਇਆ ਲੱਗਿਆ, ਪੈਸੇ ਦੀ ਕੋਈ ਗੱਲ ਨਹੀਂ ਹੈ ਜੀ, ਇਹ ਅਸੀਂ ਖਰਚਾਂਗੇ, ਪਰਿਵਾਰ ਵੱਲੋਂ ਖਰਚਿਆ ਜਾਊਗਾ, ਲੇਕਿਨ ਉਹਦੇ ਵੱਲੋਂ ਪੰਜੀ ਵੀ ਨਹੀਂ ਦਿੱਤੀ ਗਈ ਜੀ। ਆ ਦੇਖੋ ਹੁਣ ਪੇਂਟ ਦਾ ਕੰਮ ਚੱਲ ਰਿਹਾ, ਚੱਲ ਹੀ ਰਿਹਾ ਹੈ ਜੀ, ਵਿਚਾਲੇ ਹੈ, ਇਹ ਸਾਰਾ ਅਸੀਂ ਕਰ ਰਹੇ ਹਾਂ, ਪਰ ਗਵਰਨਮੈਂਟ ਵੱਲੋਂ, ਪ੍ਰਸ਼ਾਸਨ ਵੱਲੋਂ ਇਹਦਾ ਕੋਈ ਉਹ ਨਹੀਂ, ਸਹਿਯੋਗ ਨਹੀਂ ਆ ਰਿਹਾ।
ਕਿਉਂਕਿ ਇਹਨਾਂ ਨੇ ਸ਼ਹਾਦਤ ਦਿੱਤੀ ਆ ਤਾਂ ਆਪਾਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂਗੇ।
ਬਿਲਕੁਲ।
ਔਰ ਪ੍ਰਸ਼ਾਸਨ ਜੋ ਹੈ ਬਿਲਕੁਲ ਅੱਖੋਂ ਪਰਖੋ ਕਰ ਰਿਹਾ ਹੈਗਾ। ਕੁਝ ਇਹਨਾਂ ਦੇ ਨਾਮ ਦੇ ਉੱਪਰ ਵੀ ਜੋ ਪਾਰਕ ਵਗੈਰਾ ਬਣਿਆ ਹੋਇਆ ਹੈ, ਉਹ ਅੱਜ ਕੱਲ੍ਹ ਇੱਕ ਆਪਾਂ ਕਹਿੰਦੇ ਕਿ ਜਾਟ ਬਣਾ ਚੁੱਕੀ ਹੈ ਨਗਰ ਕੌਂਸਲ, ਉੱਥੇ ਕੂੜੇ ਦੇ ਗੰਦੇ ਗਲਤ ਟਰਾਲੀਆਂ ਖੜੀਆਂ ਹੁੰਦੀਆਂ ਨੇ।
ਮੈਂ ਤਾਂ ਉਸ ਵਾਸਤੇ ਵੀ ਬਹੁਤ ਵਾਰੀ ਪ੍ਰਸ਼ਾਸਨ ਦੀਆਂ ਮਿੰਨਤਾਂ ਕਰ ਚੁੱਕਿਆ ਜੀ, ਉਹਦਾ ਕੋਈ ਹੱਲ ਨਹੀਂ ਹੋਇਆ। ਇੱਕ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ, ਇਹਦੇ ਨਾਮ ਤੇ ਜੀ ਇੱਥੇ ਇੱਕ ਸਕੂਲ ਖੋਲ੍ਹਿਆ ਗਿਆ ਸੀ, ਸ਼ਹੀਦ ਕੈਪਟਨ ਕੇ ਕੇ ਗੌਰ ਦੇ ਨਾਮ ਤੇ ਗਰਲ ਸਕੂਲ, ਅਹ ਸਰਕਾਰੀ ਕੰਨਿਆ ਹਾਈ ਸਕੂਲ, ਉਹਦਾ ਨਾਮ ਬਦਲ ਕੇ ਪੀਐਮ ਮੋਦੀ ਰੱਖਤਾ। ਅਸੀਂ ਮੋਦੀ ਤੋਂ ਕੀ ਕਰਾਉਣਾ ਜੀ, ਜਦੋਂ ਸਾਡੇ ਭਾਈ ਦਾ ਨਾਮ ਹੀ ਨਹੀਂ ਰਹਿ ਰਿਹਾ ਜੀ ਸਾਡੇ ਬੁਢਲਾਡੇ ਦੇ ਵਿੱਚ, ਅਸੀਂ ਮੋਦੀ ਤੋਂ ਕੀ ਕਰਾਉਣਾ?
ਇਹ ਤਾਂ ਆਪਣੇ ਬੁਢਲਾਡੇ ਦਾ ਮਾਣ ਹੈ।
ਹਾਂਜੀ।
ਕੀ ਕਹੋਗੇ ਅੱਜ ਫਿਰ ਜਿਹੜੇ ਜਿਹੜੇ ਸੰਸਥਾਵਾਂ ਕਰਨ ਬਾਰੇ ਕੀ ਕਹੋਗੇ?
ਸਾਨੂੰ ਹੁੰਦਾ ਤਾਂ ਮਾਣ ਹੈ ਜੀ ਇਸ ਕੰਨੀ ਜਦੋਂ ਦੇਖਦੇ ਹਾਂ, ਪਰ ਉਦੋਂ ਮਨ ਖਰਾਬ ਹੋ ਜਾਂਦਾ ਜਦੋਂ ਪ੍ਰਸ਼ਾਸਨ ਵੱਲੋਂ ਕੁਝ ਨਹੀਂ ਮਿਲਦਾ। ਸਾਨੂੰ ਲੋਕਾਂ ਵੱਲੋਂ ਸਹਿਯੋਗ ਮਿਲ ਰਿਹਾ। ਦੇਖੋ ਜੀ ਕਿੰਨੀ ਪਬਲਿਕ ਖੜੀ ਹੈ, ਮੈਂ ਧੰਨਵਾਦ ਕਰਦਾ ਜੀ ਸਾਰਿਆਂ ਦਾ।
ਹੁਣੇ ਹੁਣੇ ਆਪਾਂ ਜੋ ਗਲਵਾਨ ਘਾਟੀ ਵਾਲਾ ਸਾਰਿਆਂ ਨੇ ਕਿੱਸਾ ਸੁਣਿਆ, ਉਹ ਵੀ ਅਸਲ ਦੇ ਲਾਗੇ ਹੀ ਪੈਂਦਾ ਹੈ, ਵੀਰੇ ਵਾਲਾ ਡੋਗਰਾ, ਜਿੱਥੋਂ ਦਾ ਸ਼ਹੀਦ ਗੁਰਤੇਜ ਸਿੰਘ ਵੀਰ ਚੱਕਰ ਹੈ। ਸੋ ਆਪਾਂ ਨੂੰ ਸਾਰਿਆਂ ਨੂੰ ਮਾਣ ਹੋਣਾ ਚਾਹੀਦਾ, ਕੋਈ ਕਿਵੇਂ ਵੀ ਕਹੇ, ਪਰ ਆਪਣਾ ਇਸ ਇਲਾਕਾ ਦੇਸ਼ ਲਈ ਮਰ ਮਿਟਣ ਅਤੇ ਸ਼ਹੀਦੀਆਂ ਪ੍ਰਾਪਤ ਕਰਨ ਲਈ ਦੇਸ਼ ਪ੍ਰੇਮ ਤੋਂ ਸਭ ਤੋਂ ਅੱਗੇ ਹੈ। ਸੋ ਮੈਂ
ਨੇਕੀ ਫਾਊਂਡੇਸ਼ਨ ਦੇ ਦੋ ਤਿੰਨ ਸਾਲ ਪਹਿਲਾਂ ਐਸਡੀਐਮ ਬੁਢਲਾਡਾ ਅਤੇ ਇੱਥੋਂ ਦੇ ਵਿਧਾਇਕ ਸਾਹਿਬ ਨੂੰ ਇੱਕ ਲਿਖਤੀ ਰੂਪ ਦੇ ਵਿੱਚ ਪੱਤਰ ਦਿੱਤਾ ਸੀ ਵੀ ਜਿਹੜਾ ਸ਼ਹੀਦ ਦੇ ਨਾਂ ਤੇ ਪਾਰਕ ਬਣਿਆ ਹੋਇਆ ਹੈ, ਉਹ ਨੇਕੀ ਫਾਊਂਡੇਸ਼ਨ ਨੂੰ ਦਿੱਤਾ ਜਾਵੇ। ਸਾਨੂੰ ਕਿਸੇ ਵੀ ਫੰਡ ਦੀ ਜਾਂ ਪੈਸੇ ਦੀ ਜ਼ਰੂਰਤ ਨਹੀਂ ਹੈ, ਉਹਦੀ ਸਾਂਭ ਸੰਭਾਲ ਨੇਕੀ ਫਾਊਂਡੇਸ਼ਨ ਨੂੰ ਦਿੱਤੀ ਜਾਵੇ।
ਅਜੇ ਤੱਕ ਤਿੰਨ ਸਾਲ ਬੀਤ ਜਾਣ ਦੇ ਬਾਅਦ ਵੀ ਉਹ ਤੇ ਕੋਈ ਵੀ ਹਰਕਤ ਨਹੀਂ ਹੋਈ, ਕੋਈ ਐਕਸ਼ਨ ਨਹੀਂ ਹੋਇਆ।
ਇਹ ਪਰਿਵਾਰ ਦੀ ਵੀ ਮੰਗ ਹੈ ਜੀ।
ਇਹ ਇਹ ਚਿੱਠੀ ਜਦੋਂ ਦਿੱਤੀ ਗਈ ਸੀ ਤਾਂ ਪਰਿਵਾਰ ਵਿੱਚ ਸ਼ਾਮਲ ਸੀ, ਇਹਨਾਂ ਦਾ ਨਾਂ ਸ਼ਾਮਲ ਕੀਤਾ ਗਿਆ ਸੀ। ਪਰਿਵਾਰ ਦਾ ਨਾਂ ਵੀ ਵਿੱਚ ਹੈ, ਨੇਕੀ ਫਾਊਂਡੇਸ਼ਨ ਅਤੇ ਸਾਬਕਾ ਸੈਨਿਕ। ਅਸੀਂ ਅੱਜ ਦੁਬਾਰਾ ਫੇਰ ਇਹ ਮੰਗ ਦੁਹਰਾਉਂਦੇ ਹਾਂ ਕਿ ਜਿਹੜਾ ਸ਼ਹੀਦ ਕੈਪਟਨ ਕੇ ਕੇ ਗੌੜ ਸਾਹਿਬ ਦੇ ਨਾਂ ਤੇ ਪਾਰਕ ਹੈ, ਉਹ ਪਰਿਵਾਰ, ਨੇਕੀ ਫਾਊਂਡੇਸ਼ਨ ਅਤੇ ਇਲਾਕੇ ਦੇ ਸਾਬਕਾ ਸੈਨਿਕ ਚਾਹੁੰਦੇ ਹਨ ਕਿ ਉਹ ਪਾਰਕ ਦੇ ਤੌਰ ਤੇ ਹੋਵੇ, ਨਾ ਕਿ ਇੱਕ ਡੰਪ ਹੋਵੇ। ਧੰਨਵਾਦ ਜੀ।
ਹਾਂਜੀ, ਵੈਸੇ ਤਾਂ ਤੁਸੀਂ ਬਹੁਤ ਵਧੀਆ ਜਿਹੜਾ ਇਹ ਸਵਾਲ ਕੀਤਾ ਹੈ, ਇਹਦੇ ਨਾਲ ਮੈਂ ਸੌ ਪਰਸੈਂਟ ਸਹਿਮਤ ਹਾਂ। ਪਰ ਮੈਂ ਆਪਣੇ ਵੱਲੋਂ ਇਹ ਗੱਲ ਕਹਿਣੀ ਚਾਹੁੰਦਾ ਵੀ ਅੱਜ ਚਾਰ ਦਸੰਬਰ ਜਿੱਡਾ ਵੱਡਾ ਇਸ ਸ਼ਹੀਦ ਕੈਪਟਨ ਕੇ ਕੇ ਗੌੜ ਦਾ ਕੁਰਬਾਨੀ ਦਾ ਰੁਤਬਾ ਹੈ, ਇੱਡਾ ਵੱਡਾ ਕੱਦ ਹੈ, ਉਸ ਮੁਤਾਬਕ ਅਸੀਂ ਸਾਰੇ ਇੱਥੇ ਨੇਕੀ ਫਾਊਂਡੇਸ਼ਨ ਵੱਲੋਂ ਵੀ, ਹੋਰ ਮਤਲਬ ਜੋ ਇੱਥੇ ਇਸ ਪਰਿਵਾਰ ਨਾਲ ਸੰਬੰਧਿਤ ਸਾਰਾ ਪਰਿਵਾਰ ਵੀ ਹੈ, ਸਾਰੇ ਇਲਾਕੇ ਦੇ ਸ਼ਹੀਦੀ ਪਰਿਵਾਰ ਉਹਨਾਂ ਨਾਲ ਸੰਬੰਧਿਤ ਹੋਰ ਜਿਹੜੇ ਮੌਜੂਦਾ ਕੈਪਟਨ ਵੀ, ਹੋਰ ਮਤਲਬ ਸੂਬੇਦਾਰ ਵੀ, ਬਹੁਤ ਅਹੁਦੇਦਾਰ ਜਿਹੜੇ ਇੱਥੇ ਆਏ ਨੇ, ਸਾਰੇ ਆਪਾਂ ਇਸ ਨੂੰ ਮਨਾ ਰਹੇ ਹਾਂ। ਪਰ ਮੇਰਾ ਇੱਕ ਸੁਝਾਅ ਹੈ, ਜਿਵੇਂ ਸਵਾਲ ਵੀ ਆਇਆ ਹੈ, ਇਹ ਮਹਾਨ ਸ਼ਹੀਦਾਂ ਦੇ ਕੱਦ ਨੂੰ ਹੋਰ ਬੁਲੰਦ ਕਰਨ ਵਾਸਤੇ ਸਾਨੂੰ ਇੱਕ ਪ੍ਰਣ ਕਰਨਾ ਚਾਹੀਦਾ ਹੈ ਵੀ ਅਸੀਂ ਜੋ ਆਉਣ ਵਾਲਾ ਸਾਲ ਹੋਊਗਾ ਉਸ ਦਿਨ ਬਹੁਤ ਵੱਡੇ ਪੱਧਰ ਤੇ ਇਸ ਦਿਹਾੜੇ ਨੂੰ ਮਨਾਈਏ। ਉਹਦੇ ਵਿੱਚ ਆਪਾਂ ਮਜਬੂਰ ਕਰੀਏ ਸਰਕਾਰ ਦੇ ਨੁਮਾਇੰਦੇ ਬਹੁਤ ਸਾਰੇ ਨੇ, ਠੀਕ ਹੈ, ਚਾਹੇ ਅੱਜ ਆਪਾਂ ਨੂੰ ਇਹ ਲੱਗਦਾ ਹੈ ਵੀ ਇਲੈਕਸ਼ਨ ਹੋ ਰਹੀਆਂ ਨੇ, ਉਹਦੇ ਵਿੱਚ ਅੱਜ ਬਿਜੀ ਨੇ, ਪਰ ਇਸ ਤੋਂ ਬਿਜੀ ਕੋਈ ਨਹੀਂ। ਜੇ ਅਸੀਂ ਮਾਰੇ ਹੀ ਗਏ, ਸਾਡੀ ਆਜ਼ਾਦੀ ਨਾ ਰਹੀ, ਤਾਂ ਸਾਡੇ ਪੱਲੇ ਕੀ ਇਲੈਕਸ਼ਨ ਕਰਨਗੀਆਂ, ਕੀ ਅਸੀਂ ਹੋਰ ਗੱਲਾਂ ਵੱਲ ਤੁਰਾਂਗੇ। ਮੈਂ ਇਹ ਸੁਝਾਅ ਦੇਣਾ ਚਾਹੁੰਦਾ ਡਟ ਕੇ, ਮਤਲਬ ਬੁਢਲਾਡੇ ਦੇ ਲੋਕਾਂ ਨੂੰ ਪ੍ਰੇਰਨਾ, ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਾਂ ਸਾਰੇ ਹੀ ਸਰਕਾਰੀ ਇਹਨਾਂ ਨੂੰ ਮਜਬੂਰ ਕਰੀਏ ਵੀ ਹਰ ਹਾਲਤ ਇਸ ਦਿਨ ਨੂੰ ਮਨਾਇਆ ਜਾਵੇ। ਇੱਕ ਹੋਰ ਗੱਲ, ਕਾਫੀ ਸਮੇਂ ਤੋਂ ਕੈਪਟਨ ਕੇ ਕੇ ਗੌੜ ਦੇ ਨਾਂ ਤੇ ਸਕੂਲ ਚੱਲ ਰਿਹਾ ਹੈ, ਗਰਲ ਸਕੂਲ ਬੁਢਲਾਡਾ। ਹੁਣ ਵੀ ਸਰਕਾਰ ਵੱਲੋਂ ਆਇਆ ਹੋਇਆ ਹੈ ਵੀ ਜਿੰਨੇ ਵੀ ਫਰੀਡਮ ਫਾਈਟਰ ਨੇ ਉਹ ਆਪਣਾ ਨਾਂ ਕਿਸੇ ਨਾ ਕਿਸੇ ਸਕੂਲ ਨਾਲ ਜੋੜ ਸਕਦੇ ਨੇ। ਫਰੀਡਮ ਫਾਈਟਰ ਸ਼ਾਮ ਸਿੰਘ ਆਪਣੇ ਬੁਢਲਾਡੇ ਪਿੰਡ ਦੇ ਨੇ, ਉਹਨਾਂ ਦੇ ਨਾਂ ਤੇ ਬॉयਜ਼ ਸਕੂਲ ਜੋੜਿਆ ਗਿਆ। ਹੋਰ ਇਲਾਕੇ ਦੇ ਬੜੇ ਸਕੂਲ ਵੀ ਹੈ, ਹੋਰ ਵੀ ਬਹੁਤ ਦਾਤੇਵਾਲ ਸਕੂਲ ਵੀ ਹੈ, ਸਾਰੇ ਜੋੜੇ ਗਏ ਰਹੇ। ਪਰ ਮੈਨੂੰ ਇਹ ਲੱਗ ਰਿਹਾ ਹੈ ਜਿਸ ਤਰ੍ਹਾਂ ਪ੍ਰੈਕਟਿਸ ਚੱਲ ਰਹੀ ਹੈ, ਸਿਸਟਮ ਚੱਲ ਰਿਹਾ ਹੈ, ਵੀ ਇਹਨਾਂ ਦੇ ਨਾਂ ਨੂੰ ਪਿੱਛੇ ਕੀਤਾ ਜਾ ਰਿਹਾ ਹੈ ਤੇ ਅੱਗੇ ਪੀਐਮ ਸ਼੍ਰੀ ਜਾਂ ਕੋਈ ਹੋਰ ਜਿਹੜੇ ਨਾਂ ਨੇ ਉਹ ਸਕੂਲ ਨੂੰ ਦਿੱਤੇ ਜਾ ਰਹੇ ਨੇ। ਤਾਂ ਆਓ ਆਪਾਂ ਚੇਤਨ ਹੋਈਏ, ਥੋੜ੍ਹਾ ਜਿਹਾ ਚੇਤਨ ਹੋ ਕੇ ਅਸੀਂ ਆਪਣੀ ਜਿਹੜੀ ਇਲਾਕੇ ਦੀ ਮਾਣ ਹੈ, ਸਨਮਾਨ ਹੈ, ਸਾਡਾ ਪ੍ਰਾਊਡ ਹੈ, ਅਸੀਂ ਇਹਨਾਂ ਨੂੰ ਹੋਰ ਉੱਚਾ ਚੁੱਕੀਏ। ਇਹੋ ਜਿਹੀਆਂ ਸੰਸਥਾਵਾਂ 'ਚ ਵੀ ਅਸੀਂ ਸਾਰੇ ਲੋਕਾਂ ਨੂੰ ਜੋੜੀਏ ਤੇ ਆਪ ਵੀ ਡਟ ਕੇ ਇਸ ਤਰ੍ਹਾਂ ਦੇ ਫੰਕਸ਼ਨਾਂ ਨੂੰ ਉੱਚੇ ਪੱਧਰ ਤੇ ਆਪਾਂ ਮਨਾਈਏ। ਤਾਂ ਇੰਨਾ ਹੀ। ਹਾਂਜੀ।
ਸਕੂਲ ਤੋਂ ਇਲਾਵਾ ਆਪਣੇ ਇਹਨਾਂ ਦੇ ਨਾਂ ਤੇ ਇੱਕ ਪਾਰਕ ਵੀ ਬਣਾਇਆ ਗਿਆ ਜੀ, ਜਿਹੜਾ ਕਿ ਨਗਰ ਕੌਂਸਲ ਵੱਲੋਂ ਹੁਣ ਉਹਨੂੰ ਇੱਕ ਡੰਪ ਬਣਾ ਰੱਖਿਆ।
ਹਾਂਜੀ।
ਉੱਥੇ ਤੁਸੀਂ ਦੇਖੋ ਕਿ ਟਰੈਕਟਰ ਜਿਹੜੇ ਕੂੜਾ ਚੱਕਣ ਟਰੈਲੀਆਂ ਨੇ, ਉਹਨੂੰ ਇੱਕ ਜਾੜ ਬਣਾ ਰੱਖਿਆ, ਉਹ ਪੂਰਾ ਬਣਾ ਰੱਖਿਆ ਉੱਥੇ। ਉਸ ਬਾਰੇ ਕੀ ਕਹੋਗੇ? ਉਸਦੀ ਕੋਈ ਦੇਖ ਰੇਖ ਨਹੀਂ ਹੋ ਰਹੀ ਕੁਝ?
ਹਾਂਜੀ, ਜਿਹੜੀ ਗੱਲ ਇਹ ਆਈ ਹੈ ਵੀ ਇਹਨਾਂ ਦੇ ਨਾਂ ਤੇ ਇੱਕ ਪਾਰਕ ਵੀ ਹੈ, ਗੱਲ ਉੱਥੋਂ ਹੀ ਫਿਰ ਸ਼ੁਰੂ ਹੁੰਦੀ ਹੈ। ਜੇ ਅਸੀਂ ਚੇਤਨ ਆ ਤਾਂ ਇਸ ਤਰ੍ਹਾਂ ਦੇ ਗੰਦ ਪਾਉਣ ਵਾਲੇ ਲੋਕਾਂ ਨੂੰ ਅਸੀਂ ਖਿੱਚ ਸਕਦੇ ਹਾਂ, ਅਸੀਂ ਮਜਬੂਰ ਕਰ ਸਕਦੇ ਹਾਂ ਵੀ ਇਹ ਘੱਟੋ ਘੱਟ ਸ਼ਹੀਦਾਂ ਨਾਲ ਤਾਂ ਤੁਸੀਂ ਇਹੋ ਜਿਹਾ ਕੁਝ ਨਾ ਕਰੋ। ਉਹ ਉੱਥੇ ਡੰਪ ਬਣਾ ਰੱਖਿਆ ਜੋ ਪਾਰਕ ਹੈ, ਤਾਂ ਘੱਟੋ ਘੱਟ ਇਸ ਤਰ੍ਹਾਂ ਦੀਆਂ ਸੰਸਥਾਵਾਂ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਨੇ, ਜਿੱਥੇ ਅਸੀਂ ਬੈਠ ਕੇ ਆਪਣੇ ਸ਼ਹੀਦੀ ਜਿਹੜੇ ਜਾਮਾ ਪੀ ਰਹੇ ਮਤਲਬ ਇਲਾਕੇ ਦੇ ਪ੍ਰਾਊਡ ਨੇ, ਮਾਣ ਨੇ, ਉਹਨਾਂ ਨੂੰ ਅਸੀਂ ਸੈਲੂਟ ਕਰ ਸਕੀਏ, ਸਲਾਮੀ ਦੇ ਸਕੀਏ, ਸ਼ਰਧਾਂਜਲੀ ਭੇਟ ਕਰ ਸਕੀਏ। ਤਾਂ ਆਓ, ਹਾਂਜੀ, ਕੋਈ ਤਾਂ ਆਓ ਅਸਾਂ ਸੱਚੀ ਸ਼ਰਧਾਂਜਲੀ ਅੱਜ ਇਹੀ ਹੈ ਵੀ ਇੱਕ ਪ੍ਰਣ ਕਰੀਏ ਵੀ ਆਉਣ ਵਾਲੇ ਸਮੇਂ 'ਚ ਜੋ ਵੀ ਕੁਤਾਹੀਆਂ ਚੱਲ ਰਹੀਆਂ ਨੇ, ਇਹਨਾਂ ਨੂੰ ਦੂਰ ਕਰਾਉਣ ਵਾਸਤੇ ਅਸੀਂ ਆਪਣਾ ਇਰਾਦਾ ਮਜ਼ਬੂਤ ਕਰੀਏ ਤੇ ਮਜਬੂਰ ਕਰੀਏ ਤੇ ਬੁਢਲਾਡੇ ਦੇ ਲੋਕਾਂ ਸਾਰਿਆਂ ਨੂੰ ਆਪਾਂ ਇਹ ਬੇਨਤੀ ਕਰੀਏ ਵੀ ਇਸ ਤਰ੍ਹਾਂ ਦੇ ਜਿਹੜੇ ਦਿਹਾੜੇ ਨੇ, ਇਸ ਤਰ੍ਹਾਂ ਦੇ ਜਿਹੜੇ ਮੇਲੇ ਨੇ, ਸ਼ਹੀਦੀ ਮੇਲੇ ਨੇ, ਸਾਨੂੰ ਡਟ ਕੇ ਮਨਾਉਣਾ ਚਾਹੀਦਾ ਹੈ। ਜੇ ਅਸੀਂ ਆਪਣਾ ਜਿਹੜਾ ਜੀਵਨ ਹੈ ਇਹਨੂੰ ਸਫਲ ਬਣਾਉਣਾ ਚਾਹੁੰਦੇ ਹਾਂ, ਆਪਣੀ ਸੋਚ ਨੂੰ ਉੱਚਾ ਕਰਨਾ ਚਾਹੁੰਦੇ ਹਾਂ, ਜੇ ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ, ਤਾਂ ਕਿਸੇ ਵੀ ਮਤਲਬ ਪੋਲੀਟੀਕਲ ਸੋਚ ਤੋਂ ਉੱਚਾ ਉੱਠ ਕੇ ਸਾਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਇਕੱਠੇ ਹੋਣਾ ਚਾਹੀਦਾ ਹੈ। ਸਾਰੇ ਲੋਕਾਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ, ਸਾਰੇ ਫਰਕ ਆਪਣੇ ਭੁਲਾ ਕੇ। ਮੈਂ ਦੁਬਾਰਾ ਫੇਰ ਅਪੀਲ ਕਰਦਾ, ਇੱਥੇ ਆਪਣੇ ਜਿਹੜੇ ਸਰਕਾਰੀ ਅਫਸਰ ਨੇ ਉਹਨਾਂ ਨੂੰ ਵੀ ਆਉਣਾ ਚਾਹੀਦਾ ਸੀ। ਸਰਕਾਰ ਜੋ ਲੀਡਰ ਨੇ, ਲੀਡਰ ਸਾਹਿਬਾਨ ਜੋ ਆਪਣੀ ਪ੍ਰਤੀਨਿਧਤਾ ਕਰ ਰਹੇ ਨੇ, ਉਹਨਾਂ ਨੂੰ ਵੀ ਆਉਣਾ ਚਾਹੀਦਾ। ਇੱਕ ਨਹੀਂ ਹੈਗਾ, ਵੱਖ-ਵੱਖ ਪਾਰਟੀਆਂ ਦੇ ਕਿੰਨੇ ਹੀ ਨੇ। ਅੱਜ ਤਾਂ ਅਸੀਂ ਇਹ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਆਪਾਂ ਇਹ ਮਜਬੂਰ ਵੀ ਕਰੀਏ ਤੇ ਆਉਣ ਵਾਲੇ ਸਮੇਂ 'ਚ ਪ੍ਰਣ ਕਰੀਏ। ਇਹੀ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੈ। ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਆਏ ਹੋਏ ਵੀਰਾਂ ਦਾ, ਭੈਣਾਂ ਧੰਨਵਾਦ ਕਰਦਾ। ਤੇ ਕੈਪਟਨ ਕੇ ਕੇ ਗੌੜ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਕੈਪਟਨ ਕੇ ਕੇ ਗੌੜ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਧੰਨਵਾਦ।